ਨਮਸਕਾਰ, ਤੁਸੀਂ ਵੇਖ ਰਹੇ ਹੋ Punjab T V prime. Gulneet Singh Khurana I P S senior police ਕਪਤਾਨ ropar ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਲੁੱਟਾਂ ਖੋਹਾਂ ਕਰਨ ਵਾਲੇ ਅਤੇ ਮਾੜੇ ਅਨਸਰਾਂ ਦੇ ਖਿਲਾਫ ਪੰਜਾਬ ਸਰਕਾਰ ਅਤੇ ਪੰਜਾਬ police ਵੱਲੋਂ ਚਲਾਈ ਗਈ ਮੁਹਿੰਮ ਦੇ ਤਹਿਤ ਕੀਰਤਪੁਰ ਸਾਹਿਬ ਦੀ police ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਗਰੋਹ ਜੋ ਕਿ ਭੋਲੇ ਭਾਲੇ ਲੋਕਾਂ ਦੀਆਂ ਸੋਨੇ ਅਤੇ ਚਾਂਦੀ ਦੀ ਚੋਰੀ ਅਤੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ। ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਬਿੰਦਰ ਕੌਰ ਪਤਨੀ ਸੁਰਜੀਤ ਸਿੰਘ ਵਾਸੀ ਪਿੰਡ ਗੰਭੀਰਪੁਰ ਥਾਣਾ ਸ਼੍ਰੀ anandpursahib ਨੇ ਸ਼ਿਕਾਇਤ ਦਰਜ ਕਰਵਾਈ ਕਿ ਉਹ ਆਪਣੀ ਲੜਕੀ ਜਸਵੰਤ ਕੌਰ ਪਾਸ ਪਿੰਡ ਭਾਓਵਾਲ ਜਾ ਰਹੇ ਸੀ ਤਾਂ ਪਿੰਡ ਬੜਾ ਪਿੰਡ ਮੇਨ ਰੋਡ ਪਾਸ ਇੱਕ ਚਿੱਟੇ ਰੰਗ ਦੀ ਕਾਰ ਆ ਕੇ ਉਸ ਕੋਲ ਰੁਕੀ, ਜੋ ਕਾਰ ਚਾਲਕ ਨੌਜਵਾਨ ਅਤੇ ਕਾਰ ਦੇ ਵਿੱਚ ਮੌਜੂਦ ਦੋ ਔਰਤਾਂ ਵੱਲੋਂ ਉਸ ਨੂੰ ਲਿਫਟ ਦੇਣ ਦੇ ਬਹਾਨੇ ਗੱਡੀ ਦੇ ਵਿੱਚ ਬਿਠਾ ਲਿਆ ਤੇ ਉਸ ਦੀਆਂ ਕੰਨਾਂ ਦੀਆਂ ਵਾਲੀਆਂ ਖੋਹ ਲਈਆਂ ਅਤੇ ਉਹਨਾਂ ਨੂੰ ਪਿੰਡ ਗਦਲਾ ਮੇਨ ਹਾਈਵੇ ਕੋਲ ਲੈ ਜਾ ਕੇ ਉਤਾਰ ਦਿੱਤਾ, ਜਿਸ ਤੋਂ ਬਾਅਦ ਥਾਣਾ ਕੀਰਤਪੁਰ ਸਾਹਿਬ ਵਿਖੇ ਮਾਮਲਾ ਰਜਿਸਟਰ ਕੀਤਾ ਗਿਆ। ਦੌਰਾਨੇ ਤਫਤੀਸ਼ police ਪਾਰਟੀ ਨੇ ਮੁਖਬਰ ਦੀ ਇਤਲਾਹ ਪਰ ਪਿੰਡ ਬਰੂਵਾਲ ਵਿਖੇ ਇੱਕ ਸਵਿਫਟ ਕਾਰ, ਜਿਸ ਦੇ ਵਿੱਚ ਇੱਕ ਨੌਜਵਾਨ ਅਤੇ ਦੋ ਔਰਤਾਂ ਸਵਾਰ ਸਨ ਅਤੇ ਮੌਕੇ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੇ ਸਨ, ਤਾਂ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਦੌਰਾਨੇ ਪੁੱਛਗਿੱਛ ਦੋਸ਼ੀਆਂ ਦੀ ਪਹਿਚਾਣ ਹਰਜੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਤਰਨਤਾਰਨ, ਮਨਜੀਤ ਕੌਰ ਉਰਫ ਕਾਲੀ ਜ਼ਿਲ੍ਹਾ ਸੰਗਰੂਰ ਅਤੇ ਅਮਨ ਕੌਰ ਪਤਨੀ ਦਰਸ਼ਨ ਸਿੰਘ ਪਿੰਡ ਜੋਲੀਆਂ ਥਾਣਾ ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਵਜੋਂ ਹੋਈ, ਜਿਨ੍ਹਾਂ ਦੇ ਕੋਲੋਂ ਚਾਰ ਕੰਨਾਂ ਦੀਆਂ ਵਾਲੀਆਂ ਸੋਨਾ ਬਰਾਮਦ ਹੋਈਆਂ ਹਨ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ police ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅਗਲੀ ਤਫਤੀਸ਼ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਸ਼੍ਰੀ ਕੀਰਤਪੁਰ ਸਾਹਿਬ ਤੋਂ Punjab ਟੀਵੀ prime ਦੇ ਲਈ ਮਨੀਸ਼ ਫਰਵਾਹਾ ਦੇ ਨਾਲ rakeshrana ਦੀ ਰਿਪੋਰਟ।
ਜੀ, ਕੱਲ police ਵੱਲੋਂ, ਕੀਰਤਪੁਰ ਸਾਹਿਬ ਦੀ police ਵੱਲੋਂ ਅ, ਇੱਕ ਨੌਜਵਾਨ ਲੜਕਾ ਤੇ ਦੋ ਲੜਕੀਆਂ, ਇਹਨਾਂ ਨੂੰ ਜੋ ਸਵਿਫਟ ਕਾਰ ਦੇ ਵਿੱਚ ਅ, ਤਕਰੀਬਨ ਆਹ ਜਿਹੜੀ ਬਜ਼ੁਰਗ ਲੇਡੀ ਸੀਗੀਆਂ, ਮਾਤਾਵਾਂ ਨੂੰ ਆਪਣੀ ਅ, ਸ਼ਿਕਾਰ ਬਣਾਉਂਦੇ ਸੀਗੇ। ਇਹਨਾਂ ਨੂੰ ਰੋਕ ਕੇ ਲਿਫਟ ਦਿੰਦੇ ਸੀ ਤੇ ਲਿਫਟ ਦੇਣ ਦੇ ਬਹਾਨੇ ਇਹਨਾਂ ਦੇ ਕੰਨਾਂ ਚੋਂ ਜਾਂ ਅ, ਗਲ ਚੋਂ ਚੇਨ ਜਾਂ ਉਹਨਾਂ ਦੀ ਈਅਰਿੰਗਸ ਵਗੈਰਾ ਉਹ ਉਤਾਰ ਲੈਂਦੇ ਸੀ। ਕਾਫੀ ਦੇਰ ਤੋਂ ਗਿਰੋਹ ਜਿਹੜਾ ਅ, ਕਾਫੀ ਐਕਟਿਵ ਸੀਗਾ ਅ, ਜ਼ਿਲ੍ਹੇ ਦੇ ਵਿੱਚ। ਸੋ ਇਹ ਕੱਲ੍ਹ ਇਹਨਾਂ ਨੇ ਇੱਕ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹੜਾ ਬੜਾ ਪਿੰਡ ਦੇ ਨੇੜੇ ਇਹਨਾਂ ਨੇ ਇੱਕ ਲ- ਬਜ਼ੁਰਗ ਲੇਡੀ ਦੇ ਅ, ਨੂੰ ਬਿਠਾਇਆ ਆਪਣੀ ਗੱਡੀ 'ਚ ਤੇ ਉਸ ਤੋਂ ਬਾਅਦ ਉਹਦੇ ਕੰਨ 'ਚੋਂ ਵਾਲੀਆਂ ਉਤਾਰ ਲਈਆਂ ਤੇ ਉਹਨੂੰ ਇੱਕ ਅੱਗੇ ਜਾ ਕੇ ਥੋੜ੍ਹੀ ਗਰਦਲੇ ਕੋਲ ਉਤਾਰ ਕੇ ਆਪਣਾ ਨਿਕਲ ਗਏ। ਤੇ ਲੇਡੀ ਨੇ ਜਦ ਪਤਾ ਲੱਗਿਆ, ਉਹ ਵਿਚਾਰੀ ਨੇ ਕਾਫੀ ਰੌਲਾ ਪਾਇਆ, ਉਹਨੇ ਦਰਖਾਸਤ ਦੇ ਕੇ ਪਰਚਾ ਦਰਜ ਕਰਾਇਆ ਤੇ ਕੱਲ੍ਹ ਰਾਤ ਨੂੰ ਅ, ਇੱਕ ਨਾਕਾਬੰਦੀ ਦੌਰਾਨ ਉਹਨਾਂ ਨੂੰ ਕਾਬੂ ਕੀਤਾ ਗਿਆ ਤੇ ਇਹ ਆਪਣੀ ਸਵਿਫਟ ਕਾਰ ਤੇ ਸੀਗੇ ਤਿੰਨੋਂ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਸੀ, ਇਹਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਜਿਵੇਂ?
ਬਿਲਕੁਲ, ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ, police ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਅੱਗੇ ਜਿਹੜੀ ਪਹਿਲਾਂ ਨੇ ਵਾਰਦਾਤਾਂ ਕੀਤੀਆਂ ਹੈਗੀਆਂ ਤੇ ਇਸ ਵਾਰਦਾਤ ਜੋ ਵੀ ਹੈਗੀ ਰਿਕਵਰੀ ਕੀਤੀ ਜਾਵੇਗੀ।